ਮੰਮੀ, ਕੀ ਗੱਲ ਆ?
ਕੁਛ ਨਹੀਂ, ਗੱਲ ਤੇ ਨਹੀਂ ਕੋਈ ਵੀ।
ਤੁਸੀਂ ਸੋਚਾਂ ਜੀਆਂ 'ਚ ਹੀ ਪੈਂਦੇ ਰਹਿੰਦੇ ਜੇ।
ਸੋਚਾਂ 'ਚ ਪਵਾਂ ਕਿੱਦਾਂ ਨਾ ਸਾਬੀ, ਪਤਾ ਨਹੀਂ ਕਿਉਂ ਮੈਨੂੰ ਉਹ ਜਿਹੜਾ ਹਾਰ ਪਿਆ ਨਾ, ਉਹਦੇ ਵੱਲ ਵੇਹਨੀ ਆ ਨਾ, ਮੈਨੂੰ ਉਹਦਾ ਚੇਤਾ ਆ ਜਾਂਦਾ। ਤੇ ਆਪਾਂ ਇੰਜ ਕਰੀਏ ਵੀ ਉਹਨੂੰ ਵੇਚ ਦਈਏ।
ਮੰਮੀ, ਹਾਰ ਵੇਚ ਦਈਏ? ਜਦੋਂ ਇੰਨੇ ਮਾੜੇ ਟਾਈਮ ਹੀ ਉਦੋਂ ਨਹੀਂ ਉਹ ਵੇਚਿਆ 2-2.5 ਲੱਖ ਰੁਪਈਏ ਦਾ। ਮੈਂ ਤੇ ਕਹਿਣ ਡਿਆ ਉਹਦਾ ਰੇਟ ਵਧਣ ਡਿਆ ਵਾ, ਸੋਨਾ ਘਰ ਚੰਗਾ ਹੁੰਦਾ ਵਾ ਤੇ ਆਪਾਂ ਜਾਣ ਕੇ ਵੇਚਣਾ ਵਾ।
ਜਿਹੜੇ ਸੋਨੇ ਨਾਲ ਸੁੱਖ ਨਹੀਂ ਮਿਲਣਾ, ਉਹ ਸੋਨਾ ਰੱਖ ਕੇ ਆਪਾਂ ਕੀ ਕਰਨਾ ਪੁੱਤ? ਮੇਰੀ ਗੱਲ ਸੁਣ, ਜਿਹੜੇ ਤੇਰੀ ਚਾਚੀ ਕੋਲ ਪੈਸੇ ਲਏ ਆ ਨਾ ਪੈਲੀ ਦੇ, ਉਹਨੂੰ ਵੇਚ ਕੇ ਤੇ ਉਹ ਪੈਸੇ ਦੇ ਦਈਏ ਉਹਨੂੰ।
ਤੇ ਅਗਲੀ ਨੇ ਸੌ ਸੌ ਗੱਲਾਂ ਕਰਨੀਆਂ, ਉਹਨੇ ਕਹਿਣਾ ਭੈਣ ਜੀ ਤੁਹਾਡੀ ਕੋਈ ਜ਼ਬਾਨ ਨਹੀਂ ਹੈਗੀ।
ਜ਼ਬਾਨ ਨਹੀਂ, ਉਹਨੂੰ ਇੰਨਾ ਗੱਲ ਕਹਿ ਦਾਂਗੇ ਵੀ ਤੂੰ ਦਿੰਨੀ 30,000 ਰੁਪਈਆ ਸਾਰਾ, ਤੇ 30,000 ਨਾਲ ਕੀ ਬਣਦਾ? ਸਾਡੀ ਪੈਲੀ ਜਿਹੜੀ ਆ, ਸਾਨੂੰ ਤੇ 60-70,000 ਰੁਪਈਆ ਸਾਡਾ ਕਣਕ ਚੋਂ ਨਿਕਲ ਜਾਣਾ ਵਾ।
ਮੰਮੀ, ਹੋਰ ਗੱਲ ਦੱਸਾਂ, ਕੱਲ ਚਾਚਾ ਹਰਜੀਤ ਮੈਨੂੰ ਬਾਹਰ ਟੱਕਰਿਆ, ਮੇਰੇ ਨਾਲ ਇੰਨਾ ਔਖਾ, ਉਹਨੂੰ ਪਤਾ ਲੱਗ ਗਿਆ ਵੀ ਚਾਚਾ ਦਿਲਬਾਗ ਸਾਡੀਆਂ ਪੈਲੀਆਂ 'ਚ ਫਿਰਨ ਡਿਆ ਸੀ।
ਕਿਉਂ, ਕਿਹੜੀ ਗੱਲੋਂ ਇੰਨਾ ਔਖਾ ਸੀ ਉਹ?
ਉਹ ਕਹਿੰਦਾ ਤੂੰ ਮੇਰੇ ਨਾਲ ਜ਼ਬਾਨ ਕਰਕੇ ਮੇਰੀ ਐਫਡੀ ਤੁੜਾ ਕੇ ਬਾਅਦ 'ਚ ਤੂੰ ਪੈਲੀ ਦੇਤੀ ਆਪਣੇ ਚਾਚੇ ਨੂੰ।
ਆਪਾਂ ਕਿਹੜਾ ਕਿਹਾ ਸੀ ਇਹਨੂੰ ਐਫਡੀ ਤੁੜਾ ਲਾ, ਅਸੀਂ ਤੇ ਕਿਹਾ ਸੀ ਦੱਸ ਦਿੰਨੇ ਤੈਨੂੰ।
ਉਹ ਪਰ ਮੰਮੀ, ਮੈਂ ਬੜੀ ਰਿਕੁਐਸਟ ਕੀਤੀ ਸੀ ਉਦੋਂ ਤੇ ਉਹ ਮੁੱਕਰ ਗਿਆ, ਕਹਿੰਦਾ ਮੇਰੇ ਕੋਲ ਪੈਸੇ ਨਹੀਂ ਹੈਗੇ।
ਐਵੇਂ ਤਰਲੇ ਲਈ ਜਾਣਾ ਜਿੱਥੇ ਤੇਰਾ ਕਸੂਰ ਨਹੀਂ, ਐਵੇਂ ਕੋਈ ਆਣ ਕੇ ਜਣਾ ਖਣਾ ਤੈਨੂੰ ਗੱਲ ਕਰ ਜੇ।
ਉਹ ਨਹੀਂ ਮੰਮੀ, ਉਹ ਬੜੇ ਕੰਮ ਆਉਣ ਵਾਲੀ ਚੀਜ਼ ਆ। ਤੁਹਾਨੂੰ ਪਤਾ ਜਦੋਂ ਸਾਡੇ ਤੇ ਆ ਕੰਮ ਚੱਲਿਆ ਵਾ, ਕਿੰਨਾ ਸਾਡੇ ਨਾਲ ਤੁਰਦਾ ਰਿਹਾ ਵਾ।
ਉਹ ਸਾਬੀ, ਐਵੇਂ ਨਾ ਕਿਸੇ ਤੇ ਯਕੀਨ ਕਰਿਆ ਕਰ, ਅੱਜ ਕੱਲ ਨਹੀਂ ਕੋਈ ਵੀ ਕਿਸੇ ਦਾ।
ਮੰਮੀ, ਉਹ ਆਪਣਾ ਹੀ ਆ, ਬੜਾ ਤੁਰਦਾ, ਪਰ ਹੁਣ ਨਹੀਂ ਉਹਨੇ ਤੁਰਨਾ, ਜਵਾਬ ਦੇ ਗਿਆ ਮੈਨੂੰ ਸਾਫ਼।
ਕੋਈ ਨਹੀਂ ਜਵਾਬ ਦੇ ਗਿਆ, ਜਦੋਂ ਅਸੀਂ ਉਹ ਚਾਚੀ ਤੇਰੀ ਕੋਲ ਵੀ ਪੈਲੀ ਲੈ ਲਈ ਨਾ, ਉਹਨੇ ਫੇਰ ਉਸ ਦਾ ਉਸ ਹੋ ਜਾਣਾ, ਕਿਉਂ ਵੀ ਪੈਲੀ ਜਦੋਂ ਉਹਨੂੰ ਨਹੀਂ ਦਿੱਤੀ ਤੇ ਕਿਸੇ ਨੂੰ ਨਹੀਂ ਦਿੱਤੀ, ਉਹਨੂੰ ਪਤਾ ਲੱਗ ਜਾਣਾ ਵੀ ਕਣਕ ਇਹਨਾਂ ਆਪ ਬੀਜੀ ਆ।
ਆਹੋ, ਪਰ ਮੈਨੂੰ ਤੇ ਹੁਣ ਬੜੀ ਬੇਇੱਜ਼ਤੀ ਜੀ ਮਹਿਸੂਸ ਹੋਈ, ਮੈਂ ਤੇ ਝੂਠਾ ਹੀ ਤੇ ਮੈਨੂੰ ਕੋਈ ਗੱਲ ਹੀ ਨਹੀਂ ਆਈ ਉਹਨਾਂ ਨਾਲ।
ਝੂਠਾ ਕਿਹੜੀ ਗੱਲੋਂ? ਤੂੰ ਕੁਛ ਲਿਆ ਕਿਸੇ ਕੋ? ਜਾ ਉੱਥੇ ਬਹਿ, ਮੈਂ ਚਾਹ ਚੁ ਲਿਆਵਾਂ।
ਮੰਮੀ, ਲਿਆ ਤੇ ਨਹੀਂ।
ਟੈਨਸ਼ਨ ਲਿਆ ਕਰ।
ਚੰਗਾ ਬਾਬਾ, ਤੁਹਾਨੂੰ ਨਹੀਂ।
ਟੈਨਸ਼ਨ ਲੈ ਕੇ ਤੇ ਕਿਸੇ ਦੀਆਂ ਗੱਲਾਂ ਸੁਣ ਕੇ ਘਰ ਆ ਜਾਣਾ ਆਣ ਕੇ, ਮੰਮੀ ਇਦਾਂ ਕਿਹਾ, ਉਦਾਂ ਕਿਹਾ।
ਮੰਮੀ, ਸਾਡੇ ਨਾਲ ਤੇ ਸਰਪੰਚ ਨਹੀਂ ਤੁਰਦਾ ਪਿੰਡ ਦਾ, ਉਹੋ ਹੀ ਬੰਦਾ ਜਿਹੜਾ ਮਾੜੇ ਚੰਗੇ ਥਾਂ ਨਾਲ ਤੁਰਦਾ ਮੇਰੇ।
ਉਹ ਤੁਰਦਾ ਕਿਉਂ ਨਹੀਂ? ਸਰਪੰਚ ਤੁਰਨਾ ਨਹੀਂ, ਉਹਨੇ ਵੋਟਾਂ ਲੈਣੀਆਂ, ਸਰਪੰਚ ਨਹੀਂ ਤੁਰਦਾ ਇੱਥੇ। ਪਤਾ ਨਹੀਂ ਕੀ ਇਹ ਮੁੰਡੇ ਦੇ ਦਿਲ 'ਚ ਵਹਿਮ ਬਹਿ ਗਿਆ, ਚਾਚਾ ਚਾਚਾ ਗੁੱਸੇ ਹੋ ਗਿਆ। ਚਾਚਾ ਗੁੱਸੇ ਹੋ ਜੇ ਤੇ ਕੀ ਪਹਾੜ ਫੰਮ ਚੱਲਿਆ ਵਾ? ਪੈਸੇ ਦੇ ਕੇ ਕੰਮ ਨਿਬੇੜਦੇ ਅਸੀਂ। ਐਵੇਂ ਸੋਚੀ ਪਿਆ ਰਹਿੰਦਾ 24 ਘੰਟੇ, ਚਿੰਤਾ 'ਚ ਹੀ ਬੈਠਾ ਰਹਿੰਦਾ, ਨਾਲ ਮੈਨੂੰ ਵੀ ਲਾ ਛੱਡਦਾ ਵਾ। ਏਦਾਂ ਹੀ ਲੈ ਜਾਂਦੀ ਹਾਂ, ਸਾਬੀ ਨੇ ਕੱਲੀ ਨੇ ਪੀਣੀ।
ਤਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਵਾ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਅਸੀਂ ਵੀ ਠੀਕ ਹਾਂ, ਹੋਰ ਸੁਣਾ।
ਅੱਛਾ, ਮਿਰਚਾਂ ਡੇ ਸਵਾਰੀਆਂ ਕਰਨ?
ਆਹੋ, ਇਹ ਪਈਆਂ ਪਈਆਂ ਵੇ ਗਲ ਜਾਂਦੀਆਂ ਈ ਓ ਤੇ ਮੈਂ ਲਾਹ ਕੇ ਤੇ ਫੇਰ ਡੰਡੀਆਂ ਰੱਖਦੀ ਆਂ ਵਧੀਆ ਕਰਕੇ।
ਆਹ ਇਹ ਤੇ ਗੱਲ ਹੈਗੀ। ਠੀਕ ਠੀਕ ਆ, ਸਿਹਤ ਦੀ ਸੁਣਾਓ?
ਸਿਹਤ ਵੇਖ ਲਾ, ਤੇਰੇ ਸਾਹਮਣੇ ਹੀ ਆ।
ਸਰੀਰ ਹੀ ਬਹੁਤਾ ਹੀ ਹੋ ਗਿਆ ਡਾਊਨ ਜਿਹਾ ਨਾ।
ਆਹੋ, ਸਰੀਰ ਫੁੱਲਦਾ ਜਾਂਦਾ ਈ ਓ।
ਠੀਕ ਠੀਕ ਆ।
ਸਾਹ ਸੱਤਿਆ ਮੁੱਕੀ ਰਹਿੰਦੀ ਆ।
ਠੀਕ ਠੀਕ ਆ।
ਅੱਜ
ਤੇ ਸੁੱਖ ਦੀਦੀ ਕਦੋਂ ਕਦੇ ਆਏ ਆ?
ਸੁੱਖ ਨੂੰ ਹੋ ਹੀ ਗਿਆ ਮਹੀਨਾ ਕੁ, ਆਈ ਨੀ ਆ।
ਠੀਕ ਠੀਕ। ਅੱਛਾ ਅੱਛਾ।
ਹਾਂ, ਮੈਂ ਸਗੋਂ ਆਖਣ ਡਈ ਸੀ ਵੀ ਜਾਊਂਗੀ।
ਅੱਛਾ ਅੱਛਾ।
ਹਾਂ, ਇੱਥੇ ਲਾਗੇ ਮੇਰਾ ਦੇਰ ਨੀ, ਉਹਦਾ ਮੁੰਡਾ ਆਇਆ ਸੀ।
ਕਿੱਦਾਂ? ਅੱਛਾ ਅੱਛਾ।
ਤੇ ਉਹਨੂੰ ਮੈਂ ਆਖਣ ਡਈ, ਆਂਦਾ ਸੀ ਤਾਈ ਜੀ ਮੈਂ ਲੈ ਜਾਊਂਗਾ ਤੁਹਾਨੂੰ ਨਾਲ।
ਠੀਕ ਆ।
ਤੇ
ਕਿੱਦਾਂ ਭਾਜੀ ਨੀ ਠੀਕ ਠਾਕ ਆ? ਮਾਸੀ ਜੀ ਨੇ ਉਹਨਾਂ ਦੇ ਸੱਸ?
ਹਾਂ, ਠੀਕ ਠਾਕ, ਸੱਸ ਵੀ ਪ੍ਰਾਹੁਣਾ ਵੀ। ਲਾਇਆ ਸੀ ਫੋਨ ਤੇ ਆਂਦੀ ਹਾਂ, ਰੋਜ਼ ਕਰਦੀ ਆ, ਪੁੱਛਦੀ ਆ ਮੈਂ ਕਿਹਾ ਵੀ ਕਿੱਦਾਂ ਦਾ ਸੁਭਾਅ ਸੁਭੂ, ਤੇ ਬਹੁਤ ਸਿਫਤਾਂ ਕਰਦੀ ਆ।
ਅੱਛਾ ਅੱਛਾ। ਠੀਕ ਠੀਕ ਆ। ਫੋਨ ਤੇ ਰੋਜ਼ ਕਰ ਲੈਂਦੀ ਨੀ ਦੀਦੀ? ਅੱਛਾ ਅੱਛਾ। ਅੱਛਾ, ਚਲੋ ਵਧੀਆ ਵਾ ਤੇ।
ਆ ਦਿੰਦੀ ਬੜੇ ਚੰਗੇ ਆ, ਮੰਮੀ ਵੀ ਬੜੀ ਚੰਗੀ ਆ।
ਠੀਕ ਠੀਕ ਆ।
ਤੇ ਹਾਂ, ਚਲੋ ਮੈਂ ਤਾਂ ਨਹੀਂ ਵਾਹਿਗੁਰੂ, ਮੈਂ ਤੇ ਗਰੀਬਣੀ ਨੇ ਮਸਾਂ ਤੈਨੂੰ ਪਤਾ ਇੱਕ ਵਾਰੀ ਬੂਹਿਓਂ ਉਠਾ ਲਈ ਓ।
ਚਲੋ ਏਦਾਂ ਹੀ ਰਲ ਮਿਲ ਕੇ ਟਾਈਮ ਪਾਸ ਹੋ ਜਾਂਦਾ ਹਨਾ। ਹਾਂਜੀ ਹਾਂਜੀ।
ਤੇ ਮੈਂ ਨੀ ਚਲੋ ਮਹਾਰਾਜ ਰਾਜੀ ਬਾਜੀ ਰਵੇ ਆਪਣੇ ਘਰੇ, ਚੰਗੇ ਜੀ ਟੱਕਰੇ ਆ।
ਇਹ ਤੇ ਗੱਲ ਹੈਗੀ ਆ। ਠੀਕ ਠੀਕ ਆ। ਆਪ ਚੰਗੇ ਹੀ ਆ ਤਾਈ ਜੀ, ਸਾਰੇ ਚੰਗੇ ਹੁੰਦੇ ਹੁੰਦੇ ਆ।
ਹਾਂ, ਤੈਨੂੰ ਪਤਾ ਹੀ ਆ ਸੁੱਖ ਦੇ ਸੁਭਾਅ ਦਾ, ਕਿੱਡਾ ਚੰਗਾ ਸੁਭਾਅ ਵਾ ਉਹਦਾ, ਵਧੀਆ ਵਾ।
ਨਿਆਣ ਹਾਂਜੀ ਹਾਂਜੀ।
ਤੇ ਚੱਲ ਇਹੋ ਹੀ ਓ ਵੀ ਚੱਲ ਉਹ ਚੰਗੇ ਟੱਕਰ ਗਏ ਆ ਤੇ ਇੰਨੇ ਨਾਲ ਮੇਰੀ ਵੀ ਜ਼ਿੰਦਗੀ 4 ਸਾਲ ਹੋਰ ਵੱਧ ਜੂਗੀ।
ਹਾਂਜੀ ਹਾਂਜੀ। ਆ ਇਹ ਤੇ ਗੱਲ ਹੈਗੀ ਆ। ਤੁਹਾਨੂੰ ਉਹਦੀ ਟੈਨਸ਼ਨ ਹੀ ਦੀਦੀ ਕੱਲੀ ਦੀ, ਟੈਨਸ਼ਨ ਮੁੱਕ ਗਈ ਤੁਹਾਨੂੰ ਹੁਣ ਉਹਦੀ।
ਤੇ ਜੇ ਕਿਤੇ ਆਹੋ, ਉਹਦੀ ਟੈਨਸ਼ਨ। ਸਹੀ ਗੱਲ ਵਾ।
ਤੇ ਮੈਂ ਤਾਂ ਆਖਿਆ ਚੱਲ ਆਈ ਹੋਊਗੀ, ਚੱਲ ਮੇਲ ਹੋ ਜਾਣਗੇ, ਕਿੰਨਾ ਚਿਰ ਹੋ ਗਿਆ ਮਿਲਿਆ ਹੀ ਨਹੀਂ ਦੀਦੀ ਨੂੰ ਤੇ।
ਕੋਈ ਨੀ, ਜਾਊਂਗੀ ਤੇ ਉਹਨੂੰ ਪੁੱਛੂੰਗੀ ਵੀ ਆ ਜਾ ਚੱਲੀਏ, ਨਾਲ ਲੈ ਆਊਂਗੀ 4 ਦਿਨ ਹੋਰ ਵੀ ਲਾਗੇ।
ਤੁਸੀਂ ਕਿੱਦਣ ਜਾਣਾ ਹੁਣ ਪਤਾ ਨਹੀਂ, ਮੈਂ ਤੇ ਆਪ ਸਵੇਰੇ ਚੱਲ ਜਾਣਾ ਸੀ ਨਾ, ਛੁੱਟੀਆਂ ਖਤਮ ਹੋ ਜਾਣੀਆਂ ਬੱਚਿਆਂ ਦੀਆਂ।
ਹੂੰ। ਤੁਹਾਨੂੰ ਏਡੀ ਛੇਤੀ ਛੁੱਟੀਆਂ ਖਤਮ ਹੋ ਜਾਣੀਆਂ ਵਾ?
ਹਾਂਜੀ, ਫਿਰ ਤੁਹਾਨੂੰ ਪਤਾ ਫਿਰ ਵਾਰੀ ਸਿਰ ਹੀ ਜਾਈਦਾ ਘਰੋਂ ਵੀ, ਜਠਾਣੀ ਨੇ ਵੀ ਜਾਣਾ ਹੁੰਦਾ ਵਾ, ਤੇ ਰਲ ਮਿਲ ਕੇ ਹੀ ਜਾਵਾਂਗੇ ਨਾ।
ਠੀਕ ਆ।
ਤੁਹਾਨੂੰ ਪਤਾ ਸਾਂਝੇ ਘਰ ਦੇ ਵਿੱਚ ਔਖਾ ਹੋ ਜਾਂਦਾ ਫਿਰ।
ਨਹੀਂ ਮੈਂ ਤਾਂ ਹਾਂ, ਇਹ ਤਾਂ ਗੱਲ ਹੈਗੀ ਆ।
ਹਾਂਜੀ ਹਾਂਜੀ।
ਦਰਾਣੀਆਂ ਜਠਾਣੀਆਂ ਤੇ ਫਿਰ ਰਲ ਕੇ ਚੱਲਣ ਤੇ ਫੇਰ ਹੀ ਘਰ ਨੂੰ।
ਹਾਂਜੀ ਹਾਂਜੀ। ਫਿਰ ਮੈਨੂੰ ਕਹਿੰਦੇ ਤੁਸੀਂ ਪਹਿਲਾਂ ਹੋਵੋ, 3 ਦਿਨ ਦੀ ਛੁੱਟੀ ਮਿਲੀ ਸੀ। ਮੈਂ ਚੱਲ 3 ਦਿਨਾਂ ਵਿੱਚ ਹੋ ਕੇ ਚੱਲ ਜਾਂਦੇ ਆ, ਫਿਰ ਉਹਨਾਂ ਨੇ ਵੀ ਜਾਣਾ ਵਾ।
ਹਾਂ, ਫਿਰ ਜਿੰਨੀ ਛੁੱਟੀ ਮਿਲੀ ਹੋਏ ਉਨੀ ਪੁੱਤ ਲਾਉਣੀ ਚਾਹੀਦੀ, ਫਿਰ ਬਾਅਦ ਚ ਨਿੱਕੀ ਨਿੱਕੀ ਗੱਲ ਤੋਂ ਐਵੇਂ ਗੁੱਸੇ ਨਾਰਾਜ਼ਗੀਆਂ ਵੱਧ ਜਾਂਦੀਆਂ ਵਾ।
ਹਾਂਜੀ ਹਾਂਜੀ। ਵੱਧ ਜਾਂਦੀਆਂ, ਘਰਾਂ 'ਚ ਬੜਾ ਕੁ ਹੋ ਜਾਂਦਾ।
ਆਹੋ।
ਤੁਹਾਨੂੰ ਪਤਾ ਨਾਲੇ ਜਿੱਥੇ ਸਾਂਝਾ ਪਰਿਵਾਰ ਹੋਵੇ ਨਾ ਤੇ ਰਲ ਮਿਲ ਕੇ ਰਹਿਣਾ ਪੈਂਦਾ। ਜੇ ਉਹਨਾਂ 3 ਦਿਨ ਦਾ ਕਹਿਣਾ, ਬੇਸ਼ੱਕ ਅਸੀਂ Sukhfateh ਚੱਲ ਜਾਣਾ ਵਾ।
ਨਹੀਂ ਨਹੀਂ ਪੁੱਤ, ਜਿੱਦਾਂ ਆਂਦੇ ਹੁੰਦੇ ਉਦਾਂ ਹੀ ਮੰਨਣੀ ਚਾਹੀਦੀ ਆ, ਫੇਰ ਹੀ ਘਰਾਂ ਦੇ ਝੱਟ ਲੰਘਦੇ।
ਹਾਂਜੀ ਹਾਂਜੀ। ਨਾਲੇ ਮੇਰੀ ਜਠਾਣੀ ਨੇ ਵੀ ਜਾਣਾ ਹੁੰਦਾ ਨਾ ਫਿਰ ਤਾਂ ਕਰਕੇ।
ਹਾਂ, ਚੱਲ ਉਹ ਵੀ ਹੋ ਆਊਗੀ।
ਹਾਂਜੀ ਹਾਂਜੀ। ਨਾਲੇ ਉਹਨੇ ਦੂਰ ਜਾਣਾ ਨਾ, ਫਿਰ ਉਹਨੂੰ ਟਾਈਮ ਲੱਗ ਜਾਣਾ ਵਾ। ਇੱਕ ਦਿਨ ਤੇ ਉਹਦੀ ਸਾਰੀ ਦਿਹਾੜੀ ਲੰਘ ਜਾਂਦੀ ਰਾਹ 'ਚ ਹੀ।
ਠੀਕ ਆ। ਤੇ ਹੋਰ ਤੇਰੇ ਬੱਚੇ ਆਏ ਨਾਲ ਹੀ ਫਿਰ ਛੁੱਟੀਆਂ ਉਹਨਾਂ ਨੂੰ?
ਹਾਂਜੀ, ਬੱਚੇ ਆਏ ਆ, ਠੀਕ ਠਾਕ ਡੇ ਗੁੱਡੇ ਗੱਡੇ ਚੜਾਉਣ।
ਹੂੰ। ਤੇ ਲੈ ਆਉਂਦੀ ਇੱਧਰ ਨੂੰ ਵੀ ਜਰਾ।
ਹਾਂਜੀ ਹਾਂਜੀ। ਉਹ ਬਸ ਲੈ ਕੇ ਪੈਸੇ ਆਪਣੇ ਨਾਨੇ ਕੋਲ ਤੇ ਗੁੱਡੇ ਚੜਾਉਣ ਡੇ ਆ। ਮੈਨੂੰ ਤੇ ਆਪ ਨੀ ਸਵੇਰ ਦੇ ਮਿਲੇ ਹੈਗੇ।
ਬਸ ਗੁੱਡਿਆਂ ਦਾ ਹੀ ਆਸਰਾ ਹੀ ਉਹ ਨਿਆਣਿਆਂ ਨੂੰ ਤੇ ਹੋਰ ਕੋਈ ਨੀ, ਬਹੁਤਾ ਨਾ ਕੋਠੇ ਤੇ ਚੜਨ ਦਿਆ ਕਰ।
ਤਾਂ ਹੀ ਤੇ ਪਿੰਡ ਆਉਂਦੇ ਇੱਥੇ ਨਾਨਕੇ ਵੀ ਇੱਥੇ ਸਾਡੇ ਤੇ ਫਿਰ ਡੇਰੇ ਤੇ ਆ ਨਾ, ਸਾਡੇ ਫਿਰ ਅਸੀਂ ਗੁੱਡੇ ਨੀ ਉੱਥੇ ਚੜਾਉਂਦੇ ਹੈਗੇ।
ਹੂੰ।
ਇੱਥੇ ਪਿੰਡ ਵਾ, ਤੁਹਾਨੂੰ ਪਤਾ ਖੁੱਲਾ ਵਾ, ਇੱਥੇ ਚੜਾਉਂਦੇ ਰਹਿੰਦੇ।
ਆ ਪਿੰਡਾਂ 'ਚ ਤੇ ਆਹੋ ਕੁਛ ਹੀ ਉਹ, ਬਸ ਨਿਆਣਿਆਂ ਨੇ ਫੜ ਲੀਆਂ ਡੋਰਾਂ ਦੇ ਗੁੱਡੇ ਦੇ ਕੋਠਿਆਂ ਤੇ ਚੜੇ, ਸਕੂਲੋਂ ਆਉਂਦਿਆਂ ਸਾਰ ਹੀ ਬਸ ਏਦਾਂ ਕਰਦੇ।
ਹਾਂਜੀ ਹਾਂਜੀ।
ਹੁਣ ਤੇ ਜਾਂ ਛੁੱਟੀਆਂ ਪਈਆਂ, ਹੁਣ ਤੇ ਛੁੱਟੀਆਂ ਤੇ ਲਾਹਾ ਲੈਣ ਡੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਨਹੀਂ ਤੁਸੀਂ ਤੇ ਸਾਰਾ ਦਿਨ ਏਦਾਂ ਵਿਹਲੇ ਬੈਠੇ ਹੁੰਦੇ, ਮੰਮੀ ਲਾਗੇ ਬਹਿ ਜਾ ਕਰੋ ਜਾ ਕੇ ਘੜੀ ਦੁੱਖ ਸੁੱਖ ਦੀ, ਦੋਵੇਂ ਦਰਾਣੀ ਜਠਾਣੀ ਗੱਲਾਂ ਬਾਤਾਂ ਮਾਰਦੀਆਂ ਰਿਹਾ ਕਰੋ।
ਹਾਂ, ਉਹ ਵੀ ਨੀ ਕਿਤੇ ਵੜਦੀ।
ਤੇ ਤੁਹਾਨੂੰ ਪਤਾ ਉਹਦੇ ਕੋਈ ਕੰਮ ਨਾਲੇ ਉਹਦੇ ਕੋਲ ਕਿਹੜਾ ਗੋਡਿਆਂ ਤੋਂ ਤੁਰਿਆ ਜਾਂਦਾ ਵਾ, ਸਹਿਜੇ ਸਹਿਜੇ ਹੀ ਆ ਤੇ ਨਿਆਣਿਆਂ ਨਾਲ ਤੁਹਾਨੂੰ ਪਤਾ ਹੀ ਆ ਫਿਰ।
ਹੂੰ।
ਤੇ ਤੁਸੀਂ ਉਹਦੇ ਲਾਗੇ ਜਾ ਕੇ ਘੜੀ ਬੰਦਾ ਬਹਿ ਆਉਂਦਾ, ਨਾਲੇ ਧਿਆਨ ਹੋਰ ਥਾਂ ਹੋ ਜਾਂਦਾ ਬੰਦੇ ਦਾ।
ਆਹੋ, ਸੋਚੀਦਾ ਤੇ ਹੈਗਾ, ਏਦਾਂ ਹੀ ਮੈਂ ਲੰਘ ਜਾਂਦੀ ਓ।
ਹਾਂਜੀ।
ਤੇ ਉਹ ਬਣਾਵਾਂ ਚਾਹ ਘੁੱਟ?
ਨਹੀਂ ਨਹੀਂ ਤਾਈ ਜੀ, ਚਾਹ ਨਹੀਂ ਹੁਣ ਪੀਣੀ ਹੈਗੀ। ਸਵੇਰ ਦੀ ਕਿੰਨੀ ਵਾਰੀ ਪੀਤੀ ਚਾਹ, ਤੁਹਾਨੂੰ ਪਤਾ ਨਾਲੇ ਠੰਡ ਹੈਗੀ ਆ ਤੇ ਚਾਹ ਬਣ ਜਾਂਦੀ ਦਿਹਾੜੀ ਦੀ ਦੋ ਤਿੰਨ ਵਾਰੀ।
ਆਹੋ, ਇਹ ਤਾਂ ਗੱਲ ਹੈਗੀ, ਬਹੁਤੀ ਵਾਰੀ ਚਾਹ ਵੀ ਨਹੀਂ ਪੀਤੀ ਜਾਂਦੀ, ਤੇਜ਼ਾਬ ਹੀ ਬਣਦਾ ਵਾ।
ਹਾਂਜੀ ਹਾਂਜੀ।
ਹਾਂ।
ਤੇ ਚਲੋ ਕੋਈ ਨਹੀਂ, ਠੀਕ ਆ, ਤੁਸੀਂ ਰੱਖੋ ਆਪਣੀ ਸਿਹਤ ਦਾ ਧਿਆਨ। ਮੈਂ ਫੇਰ ਕਿਸੇ ਦਿਨ ਆਊਂਗੀ ਤੇ ਫੇਰ ਤੁਹਾਨੂੰ ਮਿਲ ਕੇ ਜਾਊਂਗੀ। ਹੁਣ ਮੈਂ ਚੱਲ ਜਾਣਾ ਵਾ ਤੇ ਫੋਨ ਵੀ ਨਾਲੇ ਘਰੇ ਪਿਆ ਇਹਨਾਂ ਦਾ, ਕਿਤੇ ਫੋਨ ਨਾ ਆਉਂਦਾ
ਮੈਂ ਤਾਂ ਆਖਿਆ ਨਹੀਂ ਚਾਹ ਪੀਣੀ, ਰੋਟੀ ਖਾ ਕੇ ਚੱਲ ਜਾਂਦੇ ਆ।
ਨਹੀਂ ਨਹੀਂ, ਹੁਣ ਚੱਲੀਏ ਘਰ ਜਾ ਕੇ, ਮੰਮੀ ਵੀ ਉਡੀਕਣ ਡਈ ਹੋਣੀ, ਨਾਲੇ ਫੋਨ ਵੀ ਘਰੇ ਪਿਆ ਵਾ, ਕਿਤੇ ਫੋਨ ਨਾ ਆਉਂਦਾ ਹੋਵੇ ਇਹਨਾਂ ਦੇ ਪਾਪਾ ਦਾ।
ਆਹੋ, ਇਹ ਵੀ ਗੱਲ ਸਹੀ ਹੈ। ਚੱਲ ਕੋਈ ਨਹੀਂ, ਆਵੀਂ ਫੇਰ ਪੁੱਤ।
ਹਾਂਜੀ ਹਾਂਜੀ, ਕੋਈ ਨਹੀਂ, ਆਊਂਗੀ।
ਵੇਖ ਲਾ, ਕੁੜੀ ਆਈ ਤੇ ਕਿੱਡੀ ਰੌਣਕ ਲੱਗੀ ਹੈਂ। ਤੇ ਕਿਤੇ ਸੁੱਖ ਆਵੇ ਤੇ ਮੈਨੂੰ ਵੀ ਠੰਡ ਪਵੇ, ਮੈਨੂੰ ਵੀ ਚਾਅ ਹੋਵੇ ਕਿ ਮੇਰੀ ਧੀ ਆਈ ਆ। ਕਿੱਦਾਂ ਉਹਨਾਂ ਦੇ ਘਰ ਐਂ ਰੌਣਕਾਂ ਲੱਗੀਆਂ ਕਿਤੇ, ਕਿਤੇ ਨਿਆਣੇ ਵੇਖ ਕਿੱਦਾਂ ਖੇਡਣ ਡੇ, ਮਾਰ ਗੁੱਡੇ ਚੜਾਉਣ ਡੇ। ਕਿਤੇ ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ, ਮੇਰੀ ਵੀ ਧੀ ਨੂੰ ਕਿਤੇ ਭਾਗ ਲਾਵੀਂ ਸੱਚਿਆ ਪਾਤਸ਼ਾਹ।
ਹੋ ਤੇਰੀ ਯਾਦ ਖੁਸ਼ਬੂਆਂ ਦੇ ਮੁੜ ਮੁੜ ਕੇ ਬੂਹੇ ਖੋਲ੍ਹੇ। ਓ ਤੇਰੀ ਯਾਦ ਖੁਸ਼ਬੂਆਂ ਦੇ ਮੁੜ ਮੁੜ ਕੇ ਬੂਹੇ ਖੋਲ੍ਹੇ। ਤੇਰੇ ਖਿਆਲ ਵੀ ਖੜ੍ਹੇ ਨੇ ਉਹਨਾਂ ਬੂਹਿਆਂ ਦੇ ਓਹਲੇ। ਤੇਰੀ ਯਾਦ ਖੁਸ਼ਬੂਆਂ ਦੇ ਮੁੜ ਮੁੜ ਕੇ ਬੂਹੇ ਖੋਲ੍ਹੇ। ਤੇਰੀ ਯਾਦ।
ਓਏ ਆਹੋ, ਤੁਹਾਡਾ ਲੈ ਜਾਂਗੇ ਟਰੈਕਟਰ ਟਰਾਲੀ ਸ਼ਾਮਾਂ ਨੂੰ। ਚੱਲ ਜਾਂਗੇ, ਚੱਲ ਜਾਂਗੇ, ਲੱਦ ਲਿਆਵਾਂਗੇ, ਕੋਈ ਨਹੀਂ। ਹਾਂ, ਕੀ ਆ ਮੰਮੀ?
ਧੰਨ ਤੇਰਾ ਫੋਨ ਆ, ਉਹ ਬੇਜ਼ਬਾਨੀ ਜਿਹੜੀ ਬਾਹਰ ਬੱਝੀ, ਉਹਦਾ ਵੀ ਸੋਚ ਕੁਛ। ਜਾ ਲਿਆ ਅੰਦਰ ਉਹਨੂੰ, ਆਪ ਤੇ ਅੰਦਰ ਵੜ ਕੇ ਬੈਠਾ ਵਾ।
ਤੇ ਲੈ ਆਉਣਾ ਵਾਲੇ ਤੇ ਬੱਦਲਵਾਈ ਜੀ, ਉਦਾਂ ਕਿਹੜੀ ਭੂਰ ਜੀ ਮਾੜੀ ਜੀ ਪੈਣ ਡਈ ਆ।
ਅੱਛਾ, ਆਪਣੀ ਰਜਾਈ ਅੱਜ ਉਹਨੂੰ ਦੇਣੀ ਹੋਣੀ ਹੈ ਨਾ। ਆਪ ਤੇ ਰਜਾਈ ਵੀ ਲੈ ਲੈਣੀ ਤੇ ਕੰਬਲ ਵੀ ਲੈ ਲੈਣਾ ਵੀ ਮੈਨੂੰ ਬਹੁਤ ਬਰਫ਼ ਪੈ ਗਈ ਆ। ਉਹ ਨਹੀਂ ਦੀਦੀ।
ਉਹ ਕੱਢਣ ਲੱਗਾ ਵਾਂ।
ਕੱਢਣ ਲੱਗਾ, ਕੱਢਣੀ ਨਹੀਂ, ਅੰਦਰ ਵਾੜਨੀ ਆ।
ਆਹੋ, ਪਤਾ ਵਾ।
ਸਾਬੀ, ਆਪ ਹੀ ਸੋਚ ਲਿਆ ਕਰ ਵੀ ਮੈਂ ਕਿਹੜਾ ਕੰਮ ਕਰਨਾ। ਹਰ ਕੰਮ ਮੈਂ ਤੈਨੂੰ ਦੱਸਿਆ ਕਰਾਂ ਵੀ ਕੀ ਕਰਨਾ, ਕੀ ਨਹੀਂ ਕਰਨਾ।
ਮੰਮੀ, ਮੈਂ ਲੱਗਾ ਸੀ ਅੰਦਰ ਹੀ ਬੰਨ੍ਹਣ।
ਲੱਗਾ ਸੀ ਤੇ ਬੰਨ੍ਹ, ਤੈਨੂੰ ਮੈਂ ਇੱਕ ਗੱਲ ਵੀ ਦੱਸਣੀ ਆ।
ਕਿਹੜੀ ਗੱਲ?
ਗੱਲ ਕਿਹੜੀ? ਪਹਿਲਾਂ ਇਹ ਦੱਸ, ਤੁਹਾਡੇ ਦੋਵਾਂ ਵਿੱਚ ਕੋਈ ਗੱਲ ਹੋਈ ਆ?
ਨਹੀਂ ਤੇ।
ਪਤਾ ਨਹੀਂ, ਸੁੱਖ ਮੈਨੂੰ ਆਖਣ ਡਈ ਮੈਂ ਕੋਈ ਗੱਲ ਦੱਸਣੀ ਮੰਮੀ।
ਕਿਹੜੀ ਗੱਲ ਦੱਸਣੀ ਉਹਨੇ ਤੁਹਾਨੂੰ?
ਮੈਨੂੰ ਕੀ ਪਤਾ ਕਿਹੜੀ ਦੱਸਣੀ, ਉਹ ਤੇ ਤੈਨੂੰ ਪਤਾ ਹੋਊ ਕੀ ਹੋਇਆ ਕੀ ਨਹੀਂ ਹੋਇਆ। ਮੈਨੂੰ ਕੀ ਪਤਾ ਹੁਣ ਤੁਹਾਡੇ ਦੋਵਾਂ ਵਿੱਚ ਕੀ ਹੋਇਆ।
ਮੰਮੀ, ਕੋਈ ਗੱਲ ਨਹੀਂ ਹੋਈ। ਆ ਲਓ ਤੁਸੀਂ ਬੰਨ੍ਹੋ, ਮੈਂ ਪੁੱਛਦਾ ਉਹਨੂੰ ਕੀ ਦੱਸਣਾ ਉਹਨੇ।
ਮੈਂ ਨਹੀਂ ਬੰਨ੍ਹਣੀ, ਬੰਨ੍ਹ ਜਾ ਕੇ।
ਚੱਲ ਰੁਕ ਜਾਓ ਫੇਰ, ਤੁਸੀਂ ਨਾ ਜਾਇਓ, ਮੈਨੂੰ ਪੁੱਛ ਲੈਣ ਦਿਓ ਕੀ ਗੱਲ ਦੱਸਣੀ ਉਹਨੇ।
ਕੀ ਹੋਇਆ ਕੁਛ?
ਨਹੀਂ ਨਹੀਂ, ਕੁਛ ਨਹੀਂ ਹੋਇਆ।
ਤੇਰਾ ਤੇ ਰੰਗ ਹੀ ਉੱਡ ਗਿਆ ਇੱਕ ਮਿੰਟ ਦੇ ਵਿੱਚ ਆਉਂਦੀ।
ਨਹੀਂ ਤੇ ਰੰਗ ਤੇ ਨਹੀਂ ਉੱਡਿਆ।
ਮੈਨੂੰ ਤੇਰਾ ਤੇ ਚਿਹਰਾ ਪਛਾਣ ਲੈਣੀ ਆ, ਐਵੇਂ ਮੇਰੇ ਕੋ ਨਾ ਪਰਦੇ ਨਾ ਪਾਇਆ ਕਰ, ਤੇ ਜੇ ਕੋਈ ਗੱਲ ਹੋ ਗਈ ਨਾ ਪੁੱਤ, ਤੇ ਫੇਰ ਵੇਖੀ ਹਾਲ ਤੇਰਾ ਕੀ ਕਰਦੀ ਆ।
ਉਹ ਨਹੀਂ ਕੋਈ ਵੀ, ਮੈਂ ਪੁੱਛਦਾ ਭਲਾ, ਆ ਜਾ। ਪਤਾ ਨਹੀਂ ਇਹਨੇ ਹੁਣ ਕੀ ਮੰਮੀ ਨੂੰ ਦੱਸਣਾ ਈ ਆ, ਕਿਹੜਾ ਵਾਲਾ ਪਾਉਣਾ ਮੰਮੀ ਦੇ ਕੰਨਾਂ 'ਚ। ਪੁੱਛਦਾ ਵਾਂ ਇਹਨੂੰ, ਕਿਤੇ ਹੋਰ ਨਾ ਸਿਆਪਾ ਪਾ ਦੇਗੀ, ਸਾਰਾ ਕੁਝ ਹੀ ਦੱਸ ਦੇ। ਜਿੰਨੀ ਮੈਂ ਇਹਨੂੰ ਭੋਲੀ ਸਮਝਦਾ, ਉਨੀ ਇਹ ਚਲਾਕ ਮੈਨੂੰ ਲੱਗਦਾ। ਪੁੱਛਦਾ ਇਹਨੂੰ ਮੈਂ ਜਾ ਕੇ ਗੱਲ ਕੀ ਆ, ਵੀ ਕਿਹੜੀ ਗੱਲ ਦੱਸਣੀ ਤੂੰ।
ਕਿਹਨੂੰ ਪੁੱਛਣਾ ਵਾ? ਬੜੇ ਗੁੱਸੇ 'ਚ ਜਾਣ ਡਿਆ, ਕੀ ਗੱਲ ਹੋ ਗਈ ਆ?
ਉਹ ਕੁਛ ਨਹੀਂ, ਉਦਾਂ ਹੀ ਚੱਲਿਆ ਸੀ ਅੰਦਰ ਨੂੰ ਹੀ, ਹੋਰ ਕਿੱਥੇ ਜਾਣਾ।
ਚੱਲ ਅੰਦਰ ਬਾਅਦ 'ਚ ਜਾਈਂ, ਪਹਿਲਾਂ ਮੇਰੀ ਗੱਲ ਸੁਣ ਵੀ ਮੈਂ ਕਹਿੰਨੀ ਆ ਵੀ ਕੱਲ ਨੂੰ ਜਾ ਕੇ ਦਵਾਈ ਲੈ ਆ ਤੂੰ ਆਪਣੀ।
ਮੰਮੀ, ਹੈਗੀਆਂ ਹਲੇ ਦੋਵਾਂ ਕੁ ਦਿਨਾਂ ਦੀਆਂ ਖੁਰਾਕਾਂ, ਲੈ ਆਵਾਂਗੇ, ਕੋਈ ਨਹੀਂ।
ਦੋਵਾਂ ਦਿਨਾਂ ਦੀ ਪੁੱਤ ਇਹ ਆ ਵੀ ਛੁੱਟੀਆਂ ਆ ਗਈਆਂ ਤੇ ਫੇਰ ਕਿੱਥੋਂ ਲਿਆਉਣੀ ਦਵਾਈ? ਤੈਨੂੰ ਪਤਾ ਇੱਕ ਦਿਨ ਨਾਗਾ ਪੈ ਜਾਏ ਤੇ ਕਿੰਨਾ ਹੁੰਦਾ ਵਾ।
ਚੱਲ ਚੱਲ ਜੂੰਗਾ ਫਿਰ ਕੱਲ ਨੂੰ, ਕੋਈ ਨਹੀਂ।
ਤੂੰ ATM ਲੈ ਜੀ ਮੇਰਾ, ਮੇਰੇ ਕੋ ਨਹੀਂ ਐਰਕੀ ਜਾਇਆ ਜਾਣਾ।
ਕਿਉਂ?
ਕਿਉਂਕਿ ਤੈਨੂੰ ਪਤਾ ਇਹਨੂੰ ਕੱਲੀ ਨੂੰ ਛੱਡ ਕੇ ਕਿੱਦਾਂ ਜਾਣਾ ਈ ਓ।
ਫੇਰ?
ਫੇਰ ਕੀ, ਮਗਰੋਂ ਜੇ ਚਾਚੀ ਤੇਰੀ ਆ ਗਈ, ਕੋਈ ਆ ਗਿਆ ਤੇ ਕੁਛ ਨਾ ਕੁਛ ਦੱਸਤਾ ਤੇ ਫੇਰ ਸਿਆਪਾ ਪਊ ਕੋਈ।
ਚੱਲ ਮੈਂ ਚੱਲ ਜੂੰਗਾ, ਕੋਈ ਨਹੀਂ, ਕਿਸੇ ਨੂੰ ਲੈ ਜਾਨਾ ਵਾ।
ਕਿਸੇ ਨੂੰ ਪਿੰਡੋਂ ਨਹੀਂ ਖੜਨਾ, ਕਿਸੇ ਨੂੰ ਵੀ, ਮਾਮੇ ਆਪਣੇ ਨੂੰ ਲੈ ਜੀ।
ਮੈਂ ਨਹੀਂ ਮਾਮੇ ਨੂੰ ਖੜਨਾ ਮੰਮੀ, ਮੈਂ ਚੱਲ ਜੂੰ, ਕੱਲਾ ਚੱਲ ਜੂੰ, ਕੋਈ ਨਹੀਂ।
ਚੱਲ ਫੇਰ ਮਾਮੇ ਆਪਣੇ ਨੂੰ ਕਹੀਂ ਫੋਨ ਕਰ ਦੇ ਫੇਰ ਡਾਕਟਰ ਨੂੰ।
ਤੁਸੀਂ ਕਹਿ ਦੋ ਮਾਮੇ ਨੂੰ ਵੀ ਫੋਨ ਕਰ ਦੇ ਡਾਕਟਰ ਨੂੰ ਤੇ ਕੱਲ ਨੂੰ ਮੈਂ ਲੈ ਦੇ, ਮੈਨੂੰ 12 ਕੁ ਵਜੇ ਦਾ ਟਾਈਮ ਲਵੇ।
ਅੱਛਾ, ਮੈਂ ਹੀ ਕਵਾਂ ਸਾਰਾ ਕੁਝ, ਤੂੰ ਨਾ ਖੁਦ ਕਹਿ ਲਿਆ ਕਰ।
ਚੱਲ ਬਾਬਾ, ਮੈਂ ਕਰ ਲੈਣਾ ਵਾ, ਕਹਿ ਲੈਣਾ ਵਾ।
ਕਹਿ ਵੀ ਲਵੀਂ, ਇਹ ਨਾ ਹੋਵੇ ਹੁਣ ਬੈਠਾ ਰਵੇਂ ਤੇ ਚੇਤਾ ਭੁੱਲ ਜੇ, ਫੇਰ ਆਖੇ ਮੰਮੀ ਚੇਤਾ ਭੁੱਲ ਗਿਆ। ਕੱਲ ਦਵਾਈ ਲੈਣ ਜਾਣਾ ਈ ਓ। ਗੱਡੀ ਖੜਨੀ ਗੱਡੀ ਲੈ ਜੀ, ਜੇ ਸਕੂਟਰੀ ਖੜਨੀ ਸਕੂਟਰੀ ਤੇ ਚੱਲ ਜੀ।
ਕੋਈ ਨਹੀਂ, ਚੱਲ ਜੂੰਗਾ ਮੰਮੀ, ਜਾਣਾ ਪੈਣਾ ਵਾ।
ਉੱਥੇ ਚਾਚੀ ਆਉਣ ਡਈ ਓ।
ਅੱਛਾ ਜਾਓ, ਉਧਰ ਹੀ ਕਰ ਲਓ ਗੱਲ, ਇੱਧਰ ਨਾ ਹੁਣ ਲੈ ਕੇ ਆਇਓ।
ਹੁਣ ਉੱਚੀ ਨਾ ਬੋਲੀ।
ਉਹ ਨਹੀਂ ਬੋਲਣਾ, ਸੂਹਾਂ ਲੈਂਦੀ ਅੱਗੇ ਚਾਚੀ, ਤੁਹਾਨੂੰ ਪਤਾ ਹੀ।
ਸੂਹਾਂ ਲੈਂਦੀ ਤੇ ਉਹਨੇ ਲੈਣੀਆਂ ਨਹੀਂ ਜਦੋਂ ਉੱਚੀ ਬੋਲਣਾ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਸੁਖਵਿੰਦਰ, ਕੀ ਹਾਲ ਆ?
ਬਸ ਵਧੀਆ, ਹੁਣ ਤੁਸੀਂ ਦੱਸੋ ਕੀ ਕਰਨ ਡਏ ਜੇ?
ਕਰਨਾ ਕੀ, ਕੁਛ ਵੀ ਨਹੀਂ।
ਅੱਛਾ।
ਬਸ ਆਹ ਸਾਬੀ ਕੋ ਡੰਗਰ ਡੁੰਗਰ ਜੇ ਅੰਦਰ ਕਰਵਾ ਕੇ ਹਟੀ ਸੀ।
ਠੀਕ ਆ।
ਕੀ ਕਰਦੀ ਆਈ ਆਂ?
ਬਸ ਕੁਛ ਨਹੀਂ ਕਰਨਾ ਕੀ, ਤੇ ਸਾਬੀ ਮੈਨੂੰ ਵੇਖ ਕੇ ਅੰਦਰ ਚਲ ਗਿਆ ਹੋਣਾ।
ਓਦਾਂ ਹੀ ਚਲ ਗਿਆ ਹੋਣਾ ਵਾ, ਡੰਗਰ ਬੰਨ ਕੇ ਆਇਆ ਸੀ, ਅੰਦਰ ਚਲ ਗਿਆ ਹੋਣਾ, ਚਾਹ ਚੁ ਪੀਊਗਾ ਅੰਦਰ, ਹੋਰ ਕੀ ਕਰਨਾ ਸੁੱਖ ਨੇ ਕਰਨਾ, ਤੈਨੂੰ ਪਤਾ ਬੱਦਲਵਾਈ ਜੀ ਹੈਗੀ, ਛਿੱਟਾਂ ਪੈਣ ਡੀਆਂ, ਅੰਦਰ ਰਜਾਈ 'ਚ ਆ ਕੇ।
ਠੀਕ ਆ, ਤੇ ਹੋਰ ਸੁੱਖ ਕੀ ਕਰਨ ਡਈ? ਅੱਛਾ, ਠੀਕ ਆ।
ਹੋਰ ਕੀ ਕਰਦੇ ਆਏ ਜੇ? ਕੀ ਕਰਨ ਡਿਆ ਗੋਰਾ?
ਸਭ ਕੁਛ ਨਹੀਂ ਕਰਨਾ ਕੀ, ਵਿਹਲੇ ਬੈਠੇ ਆ, ਵਿਹਲੇ ਬੈਠੇ ਆ ਬੱਚੇ, ਤੁਹਾਨੂੰ ਪਤਾ ਬਰਸਾਤ ਕਰਕੇ।
ਚਲੋ
ਘਰੇ ਬੈਠੇ ਆ। ਤੇ ਮੈਂ ਤਾਂ ਤੇਰੇ ਕੋਲ ਰੇਹੜੀ ਲੈਣ, ਸਾਡੀ ਰੇਹੜੀ ਨਾ ਖਰਾਬ ਹੋ ਗਈ ਸੀ, ਪੈਂਚਰ ਜਿਹਾ, ਤੇ ਉਹ ਫਿਰ ਪਤਾ ਨਹੀਂ ਪੱਠੇ ਲਿਆਉਣੇ ਕਿ ਕੀ ਲਿਆਉਣੇ ਤੇ ਪਰਾਲੀ ਪਰੂਲੀ।
ਇਹਨੂੰ ਰੇਹੜੀ ਨੂੰ ਖੜ ਕੇ ਸੁਖਵਿੰਦਰ ਕੀ ਕਰਨਾ? ਅੱਗੇ ਤੇ ਲੋਕਾਂ ਨੇ ਇਹਨੂੰ ਭੰਨ ਛੱਡਿਆ, ਜੀ ਆਈ ਭੱਜ ਦਿੰਦੀ ਆ, ਕੋਈ ਜਾਣ ਵਾਲੀ ਹੈਗੀ, ਕੁਛ ਲੱਦਣ ਵਾਲਾ ਤੇ ਹੈ ਹੀ ਨਹੀਂ ਇੱਥੇ।
ਯਾਰ ਲੋਕਾਂ ਨੂੰ ਦਿੱਤੇ ਹੁਣ, ਨਹੀਂ ਤਾਂ ਆਪਣੇ ਆ ਨਾ, ਸਾਨੂੰ ਤੇ ਦੋ ਨਾ।
ਆਪਣੇ ਤੇ ਹੈਗੇ ਆ, ਉਹ ਕਿਹੜੀ ਕੰਮ ਦੀ ਆ ਵੇ, ਟਾਇਰ ਤੇ ਉਹਦੇ ਪੈਂਚਰ ਹੋਏ ਆ।
ਨਹੀਂ, ਟਾਇਰ ਤਾਂ ਵੇਖ ਚੰਗੇ ਭਲੇ ਦਿਖਣ ਡਏ ਆ।
ਉਹ ਜਾਣ ਵਾਲੀ ਨਹੀਂ ਹੈਗੀ, ਸਾਬੀ ਤੇ ਸਕੂਟਰੀ ਤੇ ਪੱਠੇ ਲੈ ਕੇ ਆਇਆ ਕੱਲ।
ਪਰ ਦੀਦੀ ਗਲਤ ਗੱਲ ਆ ਨਾ, ਹੁਣ ਜੇ ਮੈਂ ਲੈਣ ਹੀ ਆਈ ਆ ਤੇ ਤੁਸੀਂ ਅੱਗੋਂ ਮੈਨੂੰ ਮਨਾ ਕਰਨ ਦੇ ਜੇ, ਫਿਰ ਆਪਣੇ ਵਾਲੀ ਗੱਲ ਥੋੜਾ ਤੁਸੀਂ ਕਰਨ ਦੇ ਜੇ।
ਤੇ ਆਪਣਿਆਂ ਵਾਲੀ ਐ, ਬਗਾਨਿਆਂ ਵਾਲੀ ਗੱਲ ਦੱਸ, ਹੱਦ ਕਿੱਦਾਂ ਦੀਆਂ ਗੱਲਾਂ ਕਰਨ ਡਈ।
ਨਹੀਂ, ਜਾਂ ਤੈਨੂੰ ਕੋਈ ਨੁਕਸ ਹੋਵੇ ਤਾਂ ਮੈਂ ਵੇਖਣ ਚੰਗੀ ਭਲੀ ਖਲੋਤੀ ਆ।
ਨੁਕਸ ਹੀ ਆ ਤੇ ਮੈਂ ਕਹਿਣ ਡਈ ਮੇਰਾ ਦਿਮਾਗ ਭੋਇਆ ਦੱਸ।
ਯਾਰ ਇਹ ਤਾਂ ਫਿਰ ਦੀਦੀ ਗਲਤ ਗੱਲ ਆ। ਇੰਨਾ ਹੀ ਤੁਹਾਡੇ ਨਾਲ ਕਰਦੇ ਆ ਤੇ ਇੰਨੇ ਸਾਰੇ ਦੁੱਖ ਸੁੱਖ ਵੇਖ ਤੁਹਾਡਾ ਪੂਰਾ ਸਾਥ ਦਿੰਨੇ ਆ।
ਇੰਨਾ ਕਰਦੇ ਕੀ ਕਰਦੇ ਸਾਡੇ ਨਾਲ?
ਯਾਰ ਤੁਸੀਂ ਹੁਣ ਦੁੱਖ ਸੁੱਖ ਵਿੱਚ ਸਾਰਾ ਸਾਥ ਤੁਹਾਡਾ ਦਿੰਦੇ ਆ, ਜੇ ਤੁਸੀਂ ਪੈਸਿਆਂ ਦੀ ਗੱਲ ਕੀਤੀ ਤੁਹਾਨੂੰ ਅਸੀਂ ਉਸੇ ਵੇਲੇ ਕੱਢ ਕੇ ਫੜਾਏ ਆ।
ਪੈਸਾ ਸੁਖਵਿੰਦਰ, ਪੈਸਿਆਂ ਦੀ ਤਾਂ ਗੱਲ ਹੀ ਨਹੀਂ ਨਾ ਕਰਿਆ ਕਰ, ਪੈਸੇ ਕਿਹੜੇ ਮੈਂ ਓਦਾਂ ਲਏ?
ਨਹੀਂ ਤੇ ਫਿਰ ਅਸੀਂ ਤੁਹਾਡੇ ਇੱਕ ਗੱਲ, ਹੁਣ ਜੇ ਤੁਹਾਡੇ ਹੀ ਤਾਂ ਕੰਮ ਆਉਂਦੇ ਤੇ ਫਿਰ ਕੀ ਗੱਲ ਤੁਸੀਂ ਨਾ ਸਾਡੇ ਕੰਮ ਆ। ਜੇ ਸਾਡੀ ਰੇਹੜੀ ਖਰਾਬ ਹੋ ਗਈ, ਜਦੋਂ ਪੈਂਚਰ ਹੋ ਗਈ, ਤੇ ਜੇ ਤੁਹਾਡੀ ਲੈਣ ਆ ਗਏ ਤੇ ਇੱਥੇ ਕਿਹੜਾ ਅਸੀਂ ਵੀ ਕੋਲਾ ਲੱਦਣਾ ਲੱਦਣੇ ਤੇ ਪੱਠੇ ਹੀ ਆ।
ਤੇ ਖਰਾਬ ਹੀ ਆ ਪੈਸਿਆਂ ਦੀ ਤੇ ਗੱਲ ਤਦ ਕਰੇ ਤੂੰ ਮੈਨੂੰ ਹੱਥ ਹਰਾ ਦਿੱਤੇ ਹੋ, ਸੋਨੇ ਵਰਗੀ ਤੈਨੂੰ ਮੈਂ ਪੈਲੀ ਦਿੱਤੀ ਆਪਣੀ।
ਦੀਦੀ ਉਹ ਤੇ ਗੱਲ ਹੈਗੀ, ਪਰ ਪੈਸੇ ਕੱਢਣੇ ਵੀ ਇੱਕੋ ਮੁੱਠੇ, ਤੁਸੀਂ ਆਪ ਦੱਸਣਾ ਆ ਨਾ।
ਕੋਈ ਨਹੀਂ, ਟੈਨਸ਼ਨ ਨਾ ਲੈ, 10 ਕੁ ਦਿਨ ਰੁਕ, ਮੈਂ ਸਾਰੇ ਪੈਸੇ ਤੇਰੇ ਦੇ ਦੇਣੇ ਆ, ਟੈਨਸ਼ਨ ਨਾ ਲੈ।
ਹੈ ਭੈਣ ਜੀ, ਇਹ ਕੀ ਗੱਲ ਹੋਈ, ਤੁਸੀਂ 10 ਦਿਨਾਂ ਬਾਅਦ ਪੈਸੇ ਦੇ ਦੇਣੇ ਤੁਸੀਂ ਆਂਦੇ ਜੇ?
ਤੇ ਸਹੀ ਮੈਂ ਕਹਿਣ ਡਈ ਅਸੀਂ ਕਿਸੇ ਕੋਲ ਲੈਣੇ ਸੀ ਤੇ ਉਹ ਸਾਬੀ ਨੂੰ ਫੋਨ ਆ ਗਿਆ ਉਹਦਾ ਵੀ ਪੈਸੇ ਬਣ ਗਏ ਆ, ਸਾਬੀ ਲੈ ਲਾ।
ਅੱਛਾ।
ਤੇ ਮੈਂ ਕਿਹਾ ਚੱਲ ਕਰਨੇ ਕੀ ਪੈਸੇ, ਅਸੀਂ ਸੋਨੇ ਵਰਗੀ ਪੈਲੀ ਦਿੱਤੀ, ਉਹ ਪੈਲੀ ਜਿਹੜੀ ਆ ਆਪਾਂ ਨਾ ਕਣਕ ਵੇਚਦਾ ਸਾਨੂੰ ਪੈਸੇ ਲੈਣੇ ਪੈਣਗੇ ਤੁਹਾਡੇ ਕੋਲ।
ਤੇ ਭੈਣ ਜੀ ਤਾਂ ਤੁਹਾਨੂੰ ਪਤਾ ਵੀ ਕਿੱਦਾਂ ਕਿੰਨੇ ਔਖੇ ਹੋ ਕੇ ਉਹ ਤਾਂ ਮੰਨਦੇ ਨਹੀਂ ਸੀ। ਤੇਰਾ ਦੇਰ ਉਹਨਾਂ ਮਨਾਇਆ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਆਪਣੇ ਆ ਤੇ ਚੱਲ ਤੁਸੀਂ ਕਿਤੇ ਵੀ ਇੰਤਜ਼ਾਮ ਕਰਕੇ ਤੇ ਚੱਲ ਦਿੰਨੇ ਆ। ਤੇ ਅਜੇ ਤੇ ਦਿੱਤੇ ਨੂੰ ਥੋੜਾ ਟਾਈਮ ਹੀ ਹੋਇਆ ਤੇ ਤੁਸੀਂ ਬੜੀ ਛੇਤੀ ਵਾਸਤੇ ਤੇ ਪੈਲੀ ਵਿੱਚ ਜਾ ਕੇ ਵੜ ਕੇ ਵੀ ਨਹੀਂ ਵੇਖਿਆ।
ਤਜੇ ਤੇ ਆਖਿਆ ਨਾ ਮੈਂ ਵੜ ਕੇ ਨਹੀਂ ਵੇਖਿਆ, ਤੇ ਚੱਲ ਵੜਿਆ ਸਾਬੀ ਵੜਦਾ ਤੇ ਸਾਬੀ ਵੜਿਆ ਰਹੂਗਾ, ਤਦ ਕਰਕੇ ਮੈਂ ਆਖਣ ਡਈ ਆ।
ਫਿਰ ਇਹ ਤਾਂ ਫਿਰ ਗਲਤ ਗੱਲ ਆ ਨਾ ਦੀਦੀ, ਤੁਸੀਂ ਆਪਣੇ ਵਾਲੀ ਗੱਲ ਨਹੀਂ ਕਰਨ ਦੇ ਫਿਰ ਤੁਸੀਂ।
ਆਪਣਿਆਂ ਵਾਲੀ ਕਰਨ ਡਈ, ਹੋਰ ਬਗਾਨਿਆਂ ਵਾਲੀ ਤੇ ਨਹੀਂ ਕਰਨ ਡਈ ਮੈਂ, ਆਪਣਿਆਂ ਵਾਲੀ ਨਹੀਂ ਕਰਨ ਡਈ। ਕਿਹੜੀ ਬਗਾਨਿਆਂ ਵਾਲੀ ਕੀਤੀ ਤੇਰੇ ਨਾਲ ਮੈਂ?
ਹੈ ਭੈਣ ਜੀ, ਕਿੱਦਾਂ ਤੁਸੀਂ ਬੋਲਣ ਡਏ ਜੇ?
ਜਿੱਦਾਂ ਬੋਲੀਦਾ ਉਦਾਂ ਬੋਲਣ ਡਈ ਆ, ਗਲਤ ਕੀ ਬੋਲਿਆ ਮੈਂ?
ਜਦੋਂ ਤੁਹਾਨੂੰ ਮਤਲਬ ਸੀ ਉਦੋਂ ਤਾਂ ਤੁਸੀਂ ਬੜੀ ਛੇਤੀ ਆਵਾਜ਼ਾਂ ਮਾਰਦੇ, ਫੋਨ ਕਰਕੇ ਵੀ ਸੱਦੇ ਚੇਚਾ ਛੇਤੀ ਦੌੜ ਕੇ ਆ ਸਾਡੇ ਘਰ ਨੂੰ ਵੀ ਕੰਮ ਹੈ, ਉਦੋਂ ਮੈਂ ਦੌੜੀ ਆਈ ਦਰਵਾਜ਼ੇ ਛੱਡ ਕੇ, ਤੇ ਹੁਣ ਮਤਲਬ ਲੰਘ ਕੇ ਤੇ ਹੁਣ ਬਸ।
ਮੈਨੂੰ ਕੱਲੀ ਨੂੰ ਮਤਲਬ ਨਹੀਂ, ਤੈਨੂੰ ਵੀ ਮਤਲਬ ਸੀ ਵੀ ਪੈਲੀ ਕੀ ਪਤਾ ਇਹਨਾਂ ਕੋ ਛੁੱਟਣੀ ਕਿ ਨਹੀਂ ਛੁੱਟਣੀ।
ਉਦੋਂ ਤੇ ਅੰਦਰ ਮਾਰ ਵਾਲਿਆ ਸੀ ਤੇ ਚਾਹ ਬਣਾ ਪਿਆਲ, ਤੇ ਹੁਣ ਤੇ ਕਿਤੇ ਇੱਥੋਂ ਹੀ ਨੀ ਮੈਨੂੰ ਗਾਂਹ ਤੱਕ।
ਗੱਲਾਂ ਤਾਂ ਤੂੰ ਆਪ ਉਦਾਂ ਦੀਆਂ ਕਰਨ ਡਈ ਆ, ਮੈਂ ਕਿਹੜਾ ਪੈਸਾ ਉਦਾਂ ਲਿਆ ਸੀ ਤੇਰੇ ਕੋਲ ਕੋਈ?
ਪਰ ਪੈਸੇ ਤਾਂ ਨਹੀਂ ਉਦਾਂ ਲਿਆ, ਚਲੋ ਮੈਂ ਮੰਨਦੀ ਤੁਸੀਂ ਜ਼ਮੀਨ ਦਿੱਤੀ ਆ, ਪਰ ਇਹ ਥੋੜੀ ਵੀ ਗੱਲ ਅਸੀਂ ਤੁਹਾਡਾ ਸਾਰ ਦਿੱਤਾ ਤੇ ਫਿਰ ਤੁਸੀਂ ਓਪਰਿਆਂ ਵਾਲੀ ਗੱਲ ਕਰਤੀ।
ਜ਼ਿੰਦਗੀ ਦੇ ਹਸੀਨ ਪਲ ਆਉਣੇ ਮੇਰੇ 'ਚ।
ਆਹ ਕੀ ਵੇਖੀ ਜਾਣ ਡਈ ਆ ਦੱਸ?
ਤੁਹਾਨੂੰ ਨੀ ਇਹ ਛੋਟੇ ਛੋਟੇ ਬੱਚਿਆਂ ਵੱਲ ਵੇਖ ਕੇ ਪਿਆਰ ਆਉਂਦਾ?
ਆਉਂਦਾ ਵਾ। ਤੂੰ ਆ ਜ਼ਿਆਦਾ ਪਿਆਰ ਨਾ ਕੋ ਲੁੱਟ, ਠੀਕ ਆ? ਮੈਂ ਕੀ ਕਹਿਣ ਡਿਆ, ਇੱਧਰ ਨੂੰ ਵੇਖ।
ਕੀ ਵੇਖਾਂ ਸਾਬੀ, ਆਪਣੇ ਘਰ 'ਚ ਰੌਣਕ ਹੋ ਜਾਣੀ ਸੀ ਬੱਚੇ ਦੇ ਕਰਕੇ, ਹੋ ਜਾਣੀ ਸੀ ਕਿ ਨਹੀਂ?
ਥੋੜੀ ਰੌਣਕ ਆ ਅੱਗੇ।
ਕਾਹਦੀ ਰੌਣਕ ਆ ਯਾਰ, ਅੰਦਰ ਇਕੱਲੇ ਰਹਿੰਦੇ ਤੁਸੀਂ। ਨਹੀਂ ਸਾਂਭਣਾ ਨਾ ਸਾਂਭਦੇ, ਮੈਂ ਆਪੇ ਇਕੱਲੀ ਨੇ ਸਾਂਭ ਲੈਣਾ ਯਾਰ, ਮੈਂ ਆਰੇ ਤੇ ਲੱਗੀ ਰਹਿੰਦੀ ਬੱਚੇ ਕਰਕੇ।
ਹੋਰ ਕੰਮ ਨਹੀਂ ਸਾਨੂੰ ਹਨਾ?
ਹੋਰ ਨਹੀਂ ਕੋਈ ਕੰਮ?
ਤੁਸੀਂ ਆਪਣਾ ਕੰਮ ਕਰਦੇ, ਮੈਂ ਇੱਥੇ ਵਿਹਲੀ ਬੈਠੀ ਰਹਿੰਦੀ ਅੰਦਰ ਬਸ।
ਕੋਈ ਨਹੀਂ, ਉਹ ਵੀ ਟਾਈਮ ਆ ਜਾਊਗਾ।
ਟਾਈਮ ਆਉਣਾ ਕਦੋਂ ਆ?
ਆ ਜਾਊਗਾ।
ਲੋਕੀ ਕਹਿੰਦੇ ਬਾਅਦ ਚ ਹੱਥੋਂ ਜਦੋਂ ਇੱਕ ਵਾਰੀ ਮੌਕਾ ਲੰਘ ਜੇ, ਬੰਦਾ ਸਾਰੀ ਉਮਰ ਪਛਤਾਉਂਦਾ ਫਿਰ।
ਤੂੰ ਮੈਂ ਲਾਇਆ ਹਿਸਾਬ ਬੜੀ ਚਲਾਕ ਆ।
ਕਿਹੜੀ ਗੱਲੋਂ ਚਲਾਕ ਆ?
ਤੇ ਆ ਚਲਾਕੀਆਂ ਕਰਨ ਡਈ, ਕੀ ਕਰਨ ਡਈ ਆ ਹੋਰ?
ਆ ਚਲਾਕੀਆਂ ਵਾ, ਦੱਸੋ।
ਨਾ ਤੂੰ ਮੰਮੀ ਨੂੰ ਕੀ ਦੱਸਣ ਲੱਗੀ? ਕੀ ਕਹਿਣ ਡਈ ਸੀ ਮੰਮੀ ਨੂੰ ਵੀ ਮੈਂ ਗੱਲ ਦੱਸਾਂ ਮੰਮੀ ਤੈਨੂੰ? ਮੰਮੀ ਮੇਰੇ ਵੱਲ ਗਈ, ਇਹ ਸੁੱਖ ਨੇ ਪਤਾ ਨਹੀਂ ਮੈਨੂੰ ਕੀ ਦੱਸਣਾ, ਕੀ ਦੱਸਣਾ ਸੀ?
ਸਾਡੀ ਆਪਣੀ ਮੰਮੀ ਨੂੰ ਮੈਂ ਕੋਈ ਗੱਲ ਦੱਸਣੀ।
ਉਹ ਮੇਰੇ ਨਾਲ ਵੀ ਤੇ ਹੋਊਗੀ, ਤੁਹਾਡੀ ਦੋਵਾਂ ਦੀ ਕਿਹੜੀ ਸੀਕ੍ਰੇਟ ਹੋ ਗਈ ਇਹੋ ਜੀ?
ਯਾਰ, ਜਦੋਂ ਮੈਂ ਕਿੰਨੇ ਦਿਨ ਕਹਿਣ ਡਈ ਮੇਰੇ ਨਹੀਂ ਪੇਟ 'ਚ ਦਰਦ ਹਟਣ ਡਈ ਇੰਨੀ, ਤੁਸੀਂ ਪਹਿਲਾਂ ਮੈਨੂੰ ਗਰਮ ਦਵਾਈ ਲਿਆ ਕੇ ਖਵਾਲੀ ਨਾ, ਬਾਅਦ 'ਚ ਮੈਨੂੰ ਕੋਈ ਖਾਣ ਪੀਣ ਨੂੰ ਲਿਆ ਕੇ ਦਿੱਤਾ। ਉਦੋਂ ਦੀ ਮੇਰੇ ਢਿੱਡ 'ਚ ਪੀੜ ਜੀ ਇਨਫੈਕਸ਼ਨ ਹੀ ਹੋ ਗਈ ਹੋਊਗੀ ਤੇ ਫੇਰ ਖੜਨ ਹੀ ਨਹੀਂ ਡਏ ਡਾਕਟਰ ਕੋਲ ਤੁਸੀਂ।
ਕੱਲ ਨੂੰ ਮੈਂ ਜਾਣਾ ਦਵਾਈ ਲੈਣ, ਠੀਕ ਆ?
ਤੁਸੀਂ ਦਵਾਈ ਲੈਣ?
ਆਹੋ, ਮੇਰੇ ਨਾ ਮਾੜੀ ਜੀ ਸਿਰ ਸੁਰ ਪੀੜ ਜੀ ਹੋਣ ਡਈ ਆ ਤੇ ਉਹ ਮੈਂ ਜਾਣਾ ਵਾ ਸ਼ਹਿਰ ਬਟਾਲੇ ਡਾਕਟਰ ਨੂੰ ਦਿਖਾ ਲੈਣ।
ਕਾਹਦੀ? ਮਾੜੀ ਜੀ ਸਿਰ ਪੀੜ ਦੇ ਡਾਕਟਰ ਨੂੰ ਵਿਖਾ ਲੈਣਾ ਤੁਸੀਂ?
ਆਹੋ। ਤੇ ਉਥੋਂ ਉਹ ਨਹੀਂ, ਮੈਂ ਉਥੋਂ ਚੰਗੇ ਡਾਕਟਰ ਕੋਲੋਂ ਲਿਆਉਣੀ ਆ, ਮੈਂ ਉਹਦੇ ਕੋਲੋਂ ਹੀ ਤੈਨੂੰ ਲਿਆ ਕੇ ਦਊਂ ਦਵਾਈ।
ਤਾਂ ਇੱਥੋਂ ਲੈ ਲਓ ਦਵਾਈ। ਆਹੋ, ਏਦਾਂ ਡਾਕਟਰਾਂ ਨੂੰ ਦੱਸ ਦੱਸ ਲਿਆਈ ਜਾਓ ਬਸ ਦਵਾਈਆਂ। ਜਦੋਂ ਮੈਂ ਕਿਹਾ ਮੈਨੂੰ ਖੜੋ ਆ, ਮੈਂ ਆਪੇ।
ਕਿਉਂ ਖੜੋ ਖੜੋ ਇੱਥੇ? ਤੈਨੂੰ ਆਪਾਂ ਅੰਦਰੋਂ ਨਹੀਂ ਬਾਹਰ ਉੱਥੇ ਤੱਕ ਜਾਣ ਦਿੰਦੀ ਮੰਮੀ, ਤੇ ਬਟਾਲੇ ਮੇਰੇ ਨਾਲ ਜਾਣ ਦਊ?
ਮੰਮੀ ਨੀ ਕੁਛ ਕਹਿੰਦੀ ਹੁਣ। ਮੰਮੀ ਕਹਿੰਦੀ ਜਾ, ਕੋਈ ਗੱਲ ਨਹੀਂ।
ਕਿਉਂ ਨਹੀਂ ਕਹਿੰਦੀ? ਆਹੋ, ਤੈਨੂੰ ਬੂਹਿਓਂ ਬਾਹਰ ਉਹਦੇ ਵਿਹੜੇ 'ਚ ਜੋ ਲੈ ਜਾਂਦੀ ਮੰਮੀ, ਤੇ ਤੂੰ ਚੜ ਗਈ ਆ ਭੂਏ ਵੀ ਮੈਨੂੰ ਬਾਹਰ ਵੀ ਜਾਣ ਦੇਣਾ ਵਾ। ਇਹੋ ਜਿਹੀਆਂ ਸੋਚਾਂ ਨਾ ਰੱਖ।
ਤੁਹਾਨੂੰ ਮੈਂ ਕਿਹਾ ਕਿ ਪਹਿਲਾਂ ਮੈਨੂੰ ਇਹ ਦੱਸੋ, ਤੁਸੀਂ ਮੈਨੂੰ ਅੰਦਰ ਪਾ ਕੇ ਮਾਰਨਾ ਵਾ, ਮੈਂ ਮਰ ਜੂੰਗੀ ਤੇ ਫਿਰ ਖੁਸ਼ ਵਾ?
ਮੈਂ ਇਹ ਗੱਲ ਨਹੀਂ ਕਹਿਣ ਡਿਆ ਵੀ ਤੂੰ ਇਦਾਂ ਹੋਊਗੀ, ਤੇ ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ, ਠੀਕ ਆ? ਤੇ ਦੂਸਰੀ ਗੱਲ, ਜਿਹੜਾ ਕੰਮ ਮੈਂ ਕੀਤਾ ਤੇਰੇ ਨਾਲ, ਇਹ ਤੇਰੀ ਮੇਰੀ ਗੱਲ ਆ, ਮੰਮੀ ਨੂੰ ਨਹੀਂ ਦੱਸਣੀ ਇਹੋ ਜਿਹੀ ਗੱਲ।
ਹਾਏ ਤੁਸੀਂ ਮੈਨੂੰ ਲੱਗਦਾ ਤੁਸੀਂ ਪਾਗਲ ਜੇ ਦਿਮਾਗ ਤੋਂ। ਗੱਲ ਨੂੰ ਸੀਰੀਅਸ ਹੀ ਨਹੀਂ ਲੈਂਦੇ, ਦਿਮਾਗੀ ਤੁਹਾਡਾ ਸਹੀ ਹੈ ਦਿਮਾਗ?
ਕੀ ਪਾਗਲ? ਸਹੀ ਆ, ਬੜਾ ਵਧੀਆ ਵਾ, ਠੀਕ ਆ।
ਐਡੀ ਵੱਡੀ ਗੱਲ ਹੋ ਗਈ ਅਜੇ ਵੀ ਨਹੀਂ ਮੰਮੀ ਨੂੰ ਦੱਸਣੀ, ਡਾਕਟਰ ਕੋਲ ਵੀ ਨਹੀਂ ਮੈਨੂੰ ਖੜਨਾ, ਫਿਰ ਗੱਲ ਕੀ ਹੈ? ਮੇਰੇ ਕੋਲ ਤੇ ਹੁਣ ਅੰਦਰ ਪਾ ਕੇ ਮਾਰ ਦੋ ਫਿਰ ਮੈਨੂੰ, ਆ ਜਿਹੜੀ ਸਿੱਧੀ ਗੱਲ ਵਾ।
ਕਿਤੇ ਨਹੀਂ ਤੈਨੂੰ ਮੈਂ ਮਾਰਨ ਲੱਗਾ, ਤੈਨੂੰ ਦਵਾਈ ਚਾਹੀਦੀ, ਦਵਾਈ ਲਿਆ ਦੂੰਗਾ, ਗੱਲ ਖਤਮ।
ਨਹੀਂ ਏਦਾਂ ਦਵਾਈਆਂ ਕਿਹੜਾ ਲਿਆ ਕੇ ਦਿੰਦਾ ਮੈਨੂੰ ਤੇ ਇਹ ਨਹੀਂ ਸਮਝ ਲੱਗਦੀ।
ਮੈਂ ਲਿਆ ਕੇ ਦਊਂਗਾ।
ਮੈਂ ਲਿਆ ਕੇ ਦਊਂਗਾ। ਅੱਗੇ ਵੀ ਤੁਸੀਂ ਦਵਾਈ ਖਵਾਲੀ, ਅੱਗੇ ਕਿਸੇ ਹੋਰ ਨੇ ਖਵਾਲੀ ਹੈ।
ਆ ਨਾ ਜਿੰਨਾ ਤੂੰ ਆਪਣਾ ਭੋਲਾਪਨ ਵਿਖਾਉਂਦੀ ਸੀ, ਓਨੀਆਂ ਹੁਣ ਤੂੰ ਚਲਾਕੀਆਂ ਵਿਖਾਲਣ ਡਈ ਆ, ਓਨੀ ਤੇਰੀ ਜ਼ਬਾਨ ਜ਼ਿਆਦੀ ਚੱਲਣ ਡਈ ਆ।
ਆਪਣੇ ਵਾਸਤੇ ਸਟੈਂਡ ਲੈਣਾ, ਕੋਈ ਗੱਲ ਕਰਨੀ ਹੈ, ਚਲਾਕੀ ਚ ਆਉਂਦੀ ਹੈ? ਦੱਸੋ ਹਾਂ ਭਲਾ ਮੈਨੂੰ, ਇਹ ਚਲਾਕੀ ਹੈ?
ਹੋਰ ਕੀ ਆ? ਗੱਲਾਂ ਮਾਰਦੀ ਤੂੰ ਬਹੁਤੀਆਂ, ਮੈਂ ਐਡਾ ਭੋਲਾ ਨਹੀਂ ਹੈਗਾ।
ਮੈਂ ਤੁਹਾਨੂੰ ਕਿੱਦਣ ਕਿਹਾ ਭੋਲਾ ਵਾਂ ਤੁਸੀਂ? ਮੈਂ ਤਾਂ ਤੁਹਾਨੂੰ ਕਹਿੰਦੀ ਨਹੀਂ ਵੀ ਤੁਸੀਂ ਭੋਲੇ ਜੇ।
ਆ ਤੇ ਫਿਰ ਮੰਮੀ ਨਾਲ ਵੀ ਕੋਈ ਚਲਾਕੀ ਨਾ ਕਰੀ।
ਮੈਂ ਮੰਮੀ ਨਾਲ ਅੱਗੇ ਕੀ ਚਲਾਕੀ ਕੀਤੀ?
ਤੇ ਦੱਸਣ ਤੇ ਲੱਗੀ ਸੀ ਮੰਮੀ ਨੂੰ? ਮੇਰੇ ਵਿਰੁੱਧ ਭੜਕਾਉਣ ਤੇ ਲੱਗੀ ਸੀ ਮੰਮੀ ਨੂੰ?
ਮੈਂ ਭੜਕਾਉਣ ਤੇ ਨਹੀਂ ਲੱਗੀ, ਤੁਸੀਂ ਮਤਲਬ ਮੈਨੂੰ ਦੱਸੋ ਵੀ ਮੈਨੂੰ ਨਹੀਂ ਖੜਨਾ ਡਾਕਟਰ ਕੋਲ।
ਮੈਂ ਤੈਨੂੰ ਕਹਿਣ ਡਿਆ, ਮੈਂ ਦਵਾਈ ਲਿਆ ਦੂੰਗਾ।
ਮੈਂ ਤੁਹਾਡੀ ਲਿਆਂਦੀ ਦਵਾਈ ਨਹੀਂ ਖਾਣੀ, ਮੈਨੂੰ ਆਪ ਖੜੋ ਡਾਕਟਰ ਕੋਲ। ਨਹੀਂ ਖੜਨਾ?
ਨਹੀਂ ਖੜਨਾ।
ਫਿਰ ਮੈਂ ਮੰਮੀ ਨੂੰ
ਇੱਥੇ ਹੀ ਬਹਿ ਜਾ, ਠੀਕ ਆ?
ਹੱਥ ਛੱਡੋ ਮੇਰਾ, ਮੈਂ ਮੰਮੀ ਨੂੰ ਸਾਰਾ ਕੁਝ ਦੱਸਣਾ ਹੁਣ।
ਨਹੀਂ ਛੱਡਣਾ, ਛਡਾ।
ਮੈਂ ਕਿਹਾ ਮੇਰਾ ਹੱਥ ਛੱਡੋ।
ਮੈਂ ਤੈਨੂੰ ਦੱਸਣ ਡਿਆ ਈ ਓ, ਨਾ ਅੱਗਿਓਂ ਜ਼ਬਾਨ ਚਲਾ, ਇੱਥੇ ਵਿੱਚ ਬਹਿ ਜਾ ਚੰਗੀ ਤਰ੍ਹਾਂ ਹੋ ਕੇ।
ਨਹੀਂ, ਮੈਂ ਹੁਣ ਬਸ, ਮੈਂ ਤੁਹਾਡੀਆਂ ਬਥੇਰੀਆਂ ਸੁਣ ਲਈਆਂ, ਮੈਂ ਮੰਮੀ ਨੂੰ ਦੱਸਣ ਲੱਗੀ ਹੁਣ। ਹੱਥ ਛੱਡੋ ਮੇਰਾ।
ਨਹੀਂ ਛੱਡਣਾ।
ਫਿਰ ਮੈਂ ਇੱਥੇ ਰੌਲਾ ਪਾਉਂਗੀ, ਫਿਰ ਚੰਗੀ ਗੱਲ ਵਾ?
ਬਾਹਰ ਆਈ ਓ ਚਾਚੀ, ਠੀਕ ਆ? ਤੂੰ ਤਮਾਸ਼ਾ ਨਾ ਬਣਾ, ਮੈਂ ਤੈਨੂੰ ਦੱਸਣ ਡਿਆ ਈ ਓ, ਚਾਚੀ ਆਈ ਬਾਹਰ।
ਮੈਂ ਨਹੀਂ ਕੀਤੀ ਓਪਰਿਆਂ ਵਾਲੀ ਸੁਖਵਿੰਦਰ ਕੋਈ ਵੀ ਗੱਲ, ਤੂੰ ਆਪਣੇ ਮਨੋਂ ਹੀ ਜੋ ਜੀ ਆਉਂਦਾ ਉਹ ਕਹਿ ਦਿੰਨੀ ਆ।
ਚੱਲ ਠੀਕ ਆ ਫਿਰ, ਜਿਹਦੀ ਨਹੀਂ ਕੀਤੀ ਤਾਂ ਨਾ ਸਹੀ, ਸਾਨੂੰ ਨਹੀਂ ਚਾਹੀਦੀ ਤੁਹਾਡੀ ਰੇਹੜੀ, ਮੈਂ ਚੱਲੀ ਆ।
ਨਹੀਂ ਚਾਹੀਦੀ ਰੇਹੜੀ ਤੇ ਨਾ ਚਾਹਵੇ, ਅਸੀਂ ਕਿਹੜੀ ਇਹਦੇ ਘਰ ਦੇਣ ਚੱਲੇ ਆ? ਰੇਹੜੀ ਨਹੀਂ ਚਾਹੀਦੀ, ਚਾਹ ਨਹੀਂ ਪੁੱਛੀ। ਮੈਂ ਹੁਣ ਪਲੰਘ ਤੇ ਬਹਾਲ ਕੇ ਤੈਨੂੰ ਚਾਹ ਪਿਆਵਾਂ, ਉਦੋਂ ਤੇ ਮੈਨੂੰ ਮਤਬਲ ਸੀ, ਹੁਣ ਕਾਹਦਾ ਤੇਰੇ ਕੋਲ ਮਤਬਲ ਆ ਮੈਨੂੰ?
ਲੈ ਵੀ ਵਾਕਿਆ ਗੱਲ ਠੀਕ ਆ, ਲੋਕ ਸਾਰੇ ਸੱਚ ਹੀ ਕਹਿੰਦੇ ਹਨ ਵੀ ਇਹ ਦੋਵੇਂ ਮਾਂ ਪੁੱਤ ਨਾ ਮਤਬਲੀ ਆ, ਪਰ ਮੈਂ ਨਹੀਂ ਮੰਨਦੀ। ਮੈਂ ਕਿਹਾ ਨਹੀਂ, ਸਾਡੇ ਆਪਣੇ ਆ ਤੇ ਇਹ ਨਹੀਂ ਆਪਣੇ ਬਣਦੇ ਹੈਗੇ। ਵੇਖ ਲੈ ਇਹਨਾਂ ਨਾਲ ਇੰਨਾ ਕੀਤਾ ਈ ਓ ਤੇ ਫੇਰ ਵੀ ਵੇਖ ਲੈ ਕੀ ਕਦਰ ਪਾਇਆ ਈ ਓ। ਉਹ ਉੱਥੇ ਖਿਲਾਰ ਕੇ ਤੇ ਦੋ ਚਾਰ ਗੱਲਾਂ ਸੁਣਾ ਕੇ ਤੇ ਘਲਾ ਤਾ। ਤੇ ਚੱਲ ਕੋਈ ਗੱਲ ਨਹੀਂ, ਮੈਂ ਤੇ ਲੋਕਾਂ ਦੇ ਮਗਰ ਨਹੀਂ ਲੱਗਦੀ। ਮੈਂ ਕਿਹਾ ਨਹੀਂ, ਸਾਡੇ ਆਪਣੇ ਆ, ਲੋਕੀ ਕਹਿੰਦੇ ਨਹੀਂ ਇਹ ਨਹੀਂ ਬਣਦੇ ਕਿਸੇ ਦੇ ਵੀ। ਉਹੀ ਗੱਲ ਹੋਈ, ਸੱਚ ਵਾ। ਚਲੋ ਕੋਈ ਨਹੀਂ।
ਛੱਡੋ ਮੈਨੂੰ, ਮੈਂ ਬਸ ਕਹਿਣ ਡਈ ਜੇ ਸਾਬੀ।
ਕਿੱਥੇ ਛੱਡੋ, ਕਿਉਂ ਛੱਡੋ?
ਤੁਹਾਡਾ ਤੇ ਹੋ ਗਿਆ ਦਿਮਾਗ ਖਰਾਬ, ਮੇਰਾ ਨਹੀਂ ਆ ਨਾਲ ਖਰਾਬ।
ਇੱਥੇ ਬਹਿ ਜਾ ਵਿੱਚ ਬਿਸਤਰੇ ਦੇ, ਕਿੱਡਾ
ਉਹ ਨਹੀਂ, ਮੈਂ ਮਾਰਨਾ ਵਾ ਮੈਨੂੰ। ਮੈਂ ਦਵਾਈਆਂ ਏਦਾਂ ਖਾਈ ਜਾਵਾਂ ਅੰਦਰ ਪੈ ਪੈ ਕੇ ਤੁਹਾਡੇ ਕਹਿਣ ਤੇ? ਤੁਸੀਂ ਕੀ ਪਤਾ ਕੀ ਡਾਕਟਰ ਨੂੰ ਕਹਿ ਕੇ ਦਵਾਈਆਂ ਲਿਆਉਂਦੇ।
ਮਾਂ ਨੇ ਸਿਖਾ ਲਿਆ ਨਾ, ਮੰਮੀ ਤੇਰੀ ਨੇ ਸਿਖਾ ਲਿਆ ਨਾ।
ਆਹੋ, ਮੇਰੀ ਮਾਂ ਨੇ ਸਿਖਾ ਲਿਆ। ਬਸ ਮੈਂ ਕਹਿਣ ਡਈ, ਮੇਰਾ ਹੱਥ ਛੱਡ ਮੇਰਾ।